ਚਿਰਾਗ ਕੁਮਾਰ ਪਾਸਵਾਨ ਇੱਕ ਭਾਰਤੀ ਸਿਆਸਤਦਾਨ ਅਤੇ ਲੋਕ ਜਨਸ਼ਕਤੀ ਪਾਰਟੀ ਦਾ ਸਿਆਸਤਦਾਨ ਹੈ। ਪਾਸਵਾਨ ਨੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ 'ਚ ਬਿਹਾਰ ਦੇ ਹਾਜ਼ੀਪੁਰ ਤੋਂ ਚੋਣ ਮੈਦਾਨ 'ਚ ਕਦਮ ਰੱਖਿਆ। ਇੱਕ ਲੱਖ ਸੱਤਰ ਹਜ਼ਾਰ ਇੱਕ ਸੌ ਤਿੰਨ ਵੋਟਾਂ ਦੇ ਵੱਡੇ ਫਰਕ ਨਾਲ ਜਿੱਤੇ ਵੀ ਨੇ। ਚਿਰਾਗ ਕੁਮਾਰ ਪਾਸਵਾਨ ਨੇ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਬਿਹਾਰ ਰਾਜ ਦੀ ਜਮੂਈ ਲੋਕ ਸਭਾ ਸੀਟ ਤੋਂ ਰਾਸ਼ਟਰੀ ਜਨਤਾ ਦਲ ਦੇ ਉਮੀਦਵਾਰ ਸੁਧਾਂਸ਼ੂ ਸ਼ੇਖਰ ਭਾਸਕਰ ਨੂੰ ਲਗਭਗ ਪਚਾਸੀ ਹਜ਼ਾਰ ਵੋਟਾਂ ਨਾਲ ਹਰਾਇਆ ਸੀ। ਪਾਸਵਾਨ ਨੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਇਸੇ ਸੀਟ ਤੋਂ ਭੂਡੀਓ ਚੌਧਰੀ ਨੂੰ ਹਰਾਇਆ ਅਤੇ ਦੂਜੀ ਵਾਰ ਲੋਕ ਸਭਾ ਮੈਂਬਰ ਵੀ ਬਣੇ। ਇਹ ਤੀਜੀ ਵਾਰ ਨੇ ਜਦ ਉਹ ਮੈਂਬਰ ਆਫ ਪਾਰਲੀਮੈਂਟ ਬਣਨ ਜਾ ਰਹੇ ਨੇ। ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਗਿਆਰਾਂ ਤੱਕ ਚਿਰਾਗ ਪਾਸਵਾਨ ਨੇ ਹਿੰਦੀ ਸਿਨੇਮਾ ਵਿੱਚ ਬਤੌਰ ਅਦਾਕਾਰ ਕੰਮ ਵੀ ਕੀਤਾ। ਇਹ ਫਿਲਮਾਂ ਹਨ ਮਿਲੇ ਨਾ ਮਿਲੇ ਹਮ, ਜੋ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਈ, ਵਨ ਐਂਡ ਓਨਲੀ ਵੀ ਦੋ ਹਜ਼ਾਰ ਗਿਆਰਾਂ 'ਚ, ਵਨ ਐਂਡ ਓਨਲੀ ਦੋ ਹਜ਼ਾਰ ਦਸ 'ਚ ਆਈ ਸੀ। ਹਾਲਾਂਕਿ ਉਹਨਾਂ ਦਾ ਕਰੀਅਰ ਫਿਲਮੀ ਜਗਤ ਵਿੱਚ ਅਸਫਲ ਰਿਹਾ, ਪਰ ਰਾਜਨੀਤੀ ਵਿੱਚ ਇੱਕ ਉੱਭਰਦੇ ਹੋਏ ਸਿਤਾਰੇ ਵਜੋਂ ਕੰਮ ਕਰ ਰਹੇ ਨੇ। ਐਨਾ ਹੀ ਨਹੀਂ, ਉਹਨਾਂ ਦੇ ਪਿਤਾ ਇੱਕ ਸਿਆਸਤਦਾਨ ਨੇ। ਚਿਰਾਗ ਕੁਮਾਰ ਪਾਸਵਾਨ ਪੰਜ ਨਵੰਬਰ ਦੋ ਹਜ਼ਾਰ ਉੱਨੀ ਤੋਂ ਪੰਦਰਾਂ ਜੂਨ ਦੋ ਹਜ਼ਾਰ ਇੱਕੀ ਤੱਕ ਆਪਣੇ ਪਿਤਾ ਦੀ ਪਾਰਟੀ ਐਲ ਜੇ ਪੀ ਦੇ ਪ੍ਰਧਾਨ ਵੀ ਰਹੇ ਤੇ ਹੁਣ ਹਾਜ਼ੀਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਬਣੇ ਨੇ।